ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਸਾਡੇ ਕੋਲ ਜੋ ਲਿਖਤ ਆਈ ਹੈ ਉਹ ਪੜ੍ਹਨ ਜਾ ਰਹੇ ਹਾਂ। ਕਰਾਚੀ ਪਾਕਿਸਤਾਨ ਤੋਂ ਸਪਤਾ ਸਿੰਧੂ ਜੀ ਦੀ। ਇਹ ਲਿਖਦੇ ਹਨ, ਸਪਤ ਸਿੰਧੂ ਜੀ ਦੀ ਇਹ ਲਿਖਦੇ ਹਨ, ਉੜੀ ਹਮਲੇ ਦੀਆਂ ਤਿੰਨ ਸੰਭਾਵਨਾਵਾਂ ਹਨ।
ਸਪਤ ਸਪਤ ਸਿੰਧੂ।
ਪਹਿਲਾ, ਭਾਰਤ ਸਰਕਾਰ ਦੀ ਕੱਟੜ ਸੋਚ ਨੂੰ ਦੇਖਦਿਆਂ ਇਸ ਹਮਲੇ ਪਿੱਛੇ ਇਹਨਾਂ ਦਾ ਆਪਣਾ ਹੱਥ ਹੋਣ ਦਾ ਖਦਸ਼ਾ ਨਜ਼ਰ ਨਜ਼ਰ ਅੰਦਾਜ਼ ਨਹੀਂ ਕੀਤਾ ਜਾ ਸਕਦਾ। ਇਹਨਾਂ ਧਿਆਨ ਭੜਕਾਉਣ ਲਈ ਇਹ ਕੀਤਾ ਹੈ। ਬਲੋਚਿਸਤਾਨ ਦੇ ਇਹਨਾਂ ਦੇ ਪੱਤੇ ਨੇ ਕੁਝ ਟੀਵੀ ਚਰਚਾਵਾਂ ਦਾ ਧਿਆਨ ਤਾਂ ਜ਼ਰੂਰ ਕਸ਼ਮੀਰ ਤੋਂ ਹਟਾ ਕੇ ਬਲੋਚਿਸਤਾਨ ਤੇ ਲਿਆਂਦਾ, ਪਰ ਉਸ ਨੇ ਕਸ਼ਮੀਰ ਦੀ ਸਥਿਤੀ ਵਿੱਚ ਕੋਈ ਤਬਦੀਲੀ ਨਹੀਂ ਲਿਆਂਦੀ। ਇੰਡੀਅਨ ਕਬਜ਼ੇ ਵਾਲੇ ਕਸ਼ਮੀਰ ਵਿੱਚ ਯੂਐਨ ਦੇ ਵਫਦ ਨੂੰ ਜਾਂਚ ਲਈ ਨਾ ਇਜਾਜ਼ਤ ਦੇਣ ਲਈ ਵੀ ਯੂਐਨ ਭਾਰਤ ਤੇ ਨਿਸ਼ਾਨਾ ਸਾਧ ਰਿਹਾ ਸੀ। ਭਾਰਤ ਭਾਰਤ ਤੇ ਦਬਾਅ ਸੀ ਇਸ ਗੱਲ ਦਾ। ਕਿਸੇ ਨੇ ਇਹਨਾਂ ਦੇ ਬਲੋਚਿਸਤਾਨ ਪੈਂਤੜੇ ਵੱਲ ਧਿਆਨ ਨਹੀਂ ਦਿੱਤਾ, ਕਿਉਂਕਿ ਅੰਤਰਰਾਸ਼ਟਰੀ ਪੱਧਰ ਤੇ ਬਲੋਚਿਸਤਾਨ ਪਾਕਿਸਤਾਨ ਦਾ ਹਿੱਸਾ ਹੈ ਅਤੇ ਕਸ਼ਮੀਰ ਨਹੀਂ। ਦੂਸਰਾ, ਇਹ ਇੰਡੀਅਨਸ ਦੇ ਕਹਿਣ ਮੁਤਾਬਕ ਆਈਐਸਆਈ ਦੀ ਖੇਡ ਵੀ ਹੋ ਸਕਦੀ ਹੈ। ਜੇ ਇਸ ਤਰ੍ਹਾਂ ਹੈ ਤਾਂ ਸ਼ਾਇਦ ਆਈਐਸਆਈ ਦੁਨੀਆ ਦੀ ਸਭ ਤੋਂ ਬੇਵਕੂਫ ਜਥੇਬੰਦੀ ਹੋਵੇਗੀ, ਜਿਸ ਨੇ ਆਪਣੇ ਪੈਰ ਆਪ ਕੁਹਾੜੀ ਮਾਰੀ, ਜਦ ਕਿ ਹਵਾ ਉਹਨਾਂ ਦੇ ਪੱਖ 'ਚ ਚੱਲ ਰਹੀ ਸੀ। ਕਸ਼ਮੀਰ ਦੀ ਮੌਜੂਦਾ ਸਥਿਤੀ ਤੇ ਭਾਰਤ ਦੇ ਇਸ ਪਿੱਛੇ ਪਾਕਿਸਤਾਨ ਦਾ ਹੱਥ ਹੋਣ ਦੇ ਇਲਜ਼ਾਮਾਂ ਨੂੰ ਕੋਈ ਘਾਹ ਨਹੀਂ ਸੀ ਪਾ ਰਿਹਾ। ਨਿਰਪੱਖ ਭਾਰਤੀ ਵਿਸ਼ਲੇਸ਼ਕ ਇਸ ਨੂੰ ਸਥਾਨਕ ਸੰਘਰਸ਼ ਦੱਸ ਰਹੇ ਸਨ। ਪਾਕਿਸਤਾਨ ਦੀ ਮਦਦ ਨਾਲ ਕੀਤਾ ਗਿਆ ਹਮਲਾ ਅੱਜ ਦੀ ਘੜੀ ਪਾਕਿਸਤਾਨ ਲਈ ਸਭ ਤੋਂ ਮਾੜਾ ਕਦਮ ਹੈ। ਸਾਫ਼ ਦਿਖ ਰਿਹਾ ਹੈ ਕਿ ਇਸ ਦਾ ਸਿੱਧਾ ਫਾਇਦਾ ਇੰਡੀਅਨਜ਼ ਨੂੰ ਹੋ ਰਿਹਾ ਹੈ। ਮੈਂ ਕੋਈ ਆਈਐਸਆਈ ਭਗਤ ਨਹੀਂ ਹਾਂ, ਪਰ ਮੈਂ ਸਮਝਦਾ ਹਾਂ ਕਿ ਆਈਐਸਆਈ ਵਾਲੇ ਐਨੇ ਬੇਵਕੂਫ ਨਹੀਂ ਹਨ ਕਿ ਐਦਾਂ ਦਾ ਸਟੰਟ ਕਰਕੇ ਸਾਰੀ ਬਾਜੀ ਹੀ ਪੁੱਠੀ ਕਰ ਲੈਣ। ਤੀਸਰਾ, ਇਹ ਸਥਾਨਕ ਕਸ਼ਮੀਰੀਆਂ ਵੱਲੋਂ ਕੀਤਾ ਗਿਆ ਕਾਰਾ ਵੀ ਹੋ ਸਕਦਾ ਹੈ। ਹਾਲ ਹੀ ਵਿੱਚ ਭਾਰਤੀ ਜ਼ਾਲਮਾਂ ਨੇ ਸਥਿਤੀ ਨੂੰ ਬਦ ਤੋਂ ਬਦਤਰ ਬਣਾਇਆ ਹੈ। ਹੋ ਸਕਦਾ ਹੈ ਇਸ ਸਥਿਤੀ ਤੋਂ ਤੰਗ ਆ ਕੇ ਕਿਸੇ ਨੇ ਦੁਸ਼ਮਣ ਨੂੰ ਨਿਸ਼ਾਨਾ ਬਣਾਇਆ। ਇਹ ਕਿਸੇ ਸਾਬਕਾ ਫੌਜੀ ਜਾਂ ਪੁਲਿਸ ਕਰਮੀ ਦਾ ਕੰਮ ਵੀ ਹੋ ਸਕਦਾ ਹੈ। ਹਮਲੇ ਦਾ ਸਮਾਂ ਅਤੇ ਸਥਿਰਤਾ ਦੇਖਦਿਆਂ ਮੈਂ ਇਹ ਕਹਿ ਰਿਹਾ ਹਾਂ, Punjab ਦਾ ਸੰਘਰਸ਼ ਇਸ ਦੀ ਉਦਾਹਰਨ ਹੈ, ਜਿੱਥੇ ਸਾਬਕਾ ਫੌਜੀਆਂ ਅਤੇ ਪੁਲਿਸ ਵਾਲਿਆਂ ਨੇ ਆਪਣਾ ਆਪ ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲਿਆਂ ਨੂੰ ਸਮਰਪਿਤ ਕੀਤਾ, ਜਿਨ੍ਹਾਂ ਵਿੱਚ ਜਨਰਲ ਸੁਬੇਗ ਸਿੰਘ, ਬੇਅੰਤ ਸਿੰਘ, ਸਤਵੰਤ ਸਿੰਘ, ਜਨਰਲ ਲਾਭ ਸਿੰਘ ਸ਼ਾਮਲ ਹਨ ਅਤੇ ਲਿਸਟ ਹੋਰ ਬਹੁਤ ਲੰਬੀ ਹੈ। ਇਹ ਕਸ਼ਮੀਰ ਵਿੱਚ ਵਾਪਰ ਸਕਦਾ ਹੈ। ਮੈਨੂੰ ਖੁਦ ਨੂੰ ਤੀਜਾ ਪੁਆਇੰਟ ਸਭ ਤੋਂ ਮਜ਼ਬੂਤ ਲੱਗ ਰਿਹਾ ਹੈ ਤੇ ਦੂਜਾ ਪੁਆਇੰਟ ਸਭ ਤੋਂ ਕਮਜ਼ੋਰ। ਜੀ ਡਾਕਟਰ ਸਾਹਿਬ,
ਦੂਸਰੀ ਈਮੇਲ ਵੀ ਤੁਸੀਂ ਪੜ੍ਹ ਦਿਓ ਕਿ ਇਸੇ ਵਿਸ਼ੇ ਨਾਲ ਸੰਬੰਧਿਤ ਹੈ।
ਇਹਦੇ ਨਾਲ ਹੀ ਸੰਬੰਧਿਤ ਹੈ ਜੀ। ਜੀ ਡਾਕਟਰ ਸਾਹਿਬ। ਹਾਂਜੀ, ਸਾਡੇ ਕੋਲ ਅਗਲਾ ਫੇਸਬੁੱਕ ਮੈਸੇਜ ਹੈ ਹਰੀਆ Punjab ਪਾਕਿਸਤਾਨ ਤੋਂ ਜਬੇਰ ਮੁਹੰਮਦ ਜੀ ਦਾ। ਇਹ ਲਿਖਦੇ ਹਨ, ਅਸੀਂ ਜੰਗ ਨਹੀਂ ਚਾਹੁੰਦੇ, ਪਰ ਜੇ ਸਾਡੇ ਤੇ ਜੰਗ ਥੋਪੀ ਗਈ ਤਾਂ ਸਾਨੂੰ ਪਤਾ ਹੈ ਕਿ ਆਪਣੇ ਖਿੱਤੇ ਦੀ ਰੱਖਿਆ ਕਿਵੇਂ ਕਰਨੀ ਹੈ। ਜੇ ਇੰਡੀਅਨਸ ਸੋਚਦੇ ਹਨ ਕਿ ਜੰਗ ਇੱਕ ਵਿਕਲਪ ਹੈ ਤਾਂ ਉਹ ਜ਼ਰੂਰ ਪਹਿਲ ਕਰਨ ਤੇ ਦੇਖਣ ਫਿਰ ਕੀ ਹੁੰਦਾ ਹੈ। ਪਾਕਿਸਤਾਨ ਮਿਆਂਮਾਰ ਜਾਂ ਬੰਗਲਾਦੇਸ਼ ਨਹੀਂ ਹੈ ਜਿਸ ਨੂੰ ਦਬਕਾ ਲਿਆ ਜਾਵੇਗਾ ਜਾਂ ਫਿਰ ਡਰਾ ਦਿੱਤਾ ਜਾਵੇਗਾ। ਜੇ ਉਹਨਾਂ ਨੇ ਹਮਲਾ ਕੀਤਾ ਤਾਂ ਪਾਕਿਸਤਾਨ ਏਅਰ ਫੋਰਸ ਜੰਮੂ ਤੇ ਕੁਝ ਸਕਿੰਟਾਂ ਵਿੱਚ ਹੀ ਜਵਾਬੀ ਹਮਲਾ ਕਰ ਦੇਵੇਗੀ। ਸਾਨੂੰ ਜਵਾਬ ਦੇਣਾ ਆਉਂਦਾ ਹੈ। ਅਸੀਂ ਕਸ਼ਮੀਰੀਆਂ ਦੇ ਸਵੈ ਨਿਰਣੇ ਦੇ ਹੱਕ ਦੀ ਹਮਾਇਤ ਕਰਦੇ ਸੀ ਅਤੇ ਕਰਦੇ ਰਹਾਂਗੇ। ਸਾਨੂੰ ਆਪਣੀ ਆਜ਼ਾਦੀ ਲਈ ਲੜਨਾ ਆਉਂਦਾ ਹੈ। ਸਾਰਾ ਪਾਕਿਸਤਾਨ ਤੁਹਾਡੇ ਅਤੇ Khalistan ਦੇ ਨਾਲ ਹੈ। ਮੈਂ T V eighty-four ਨੂੰ ਬਹੁਤ ਪਿਆਰ ਕਰਦਾ ਹਾਂ ਤੇ ਡਾਕਟਰ ਅਮਰਜੀਤ ਸਿੰਘ ਬਹੁਤ ਚੰਗੇ ਇਨਸਾਨ ਹਨ। ਸਾਡੇ ਤੇ ਤੋਹਮਤਾਂ ਲਾਉਣ ਤੋਂ ਪਹਿਲਾਂ ਭਾਰਤ ਨੂੰ ਇਸ ਹਾਦਸੇ ਤੋਂ ਬਾਅਦ ਬਿਮਾਰੀ ਦੀ ਜੜ ਵੱਲ ਧਿਆਨ ਕੇਂਦਰਿਤ ਕਰਨਾ ਚਾਹੀਦਾ ਹੈ, ਜੋ ਕਿ ਉਹਨਾਂ ਦਾ ਕਸ਼ਮੀਰ ਤੇ ਨਜਾਇਜ਼ ਕਬਜ਼ਾ ਹੈ। ਜਦੋਂ ਲੋਕਾਂ ਤੇ ਤਸ਼ੱਦਦ ਹੁੰਦਾ ਹੈ ਤਾਂ ਲੋਕ ਵਿਦਰੋਹ ਕਰਨਗੇ। ਉੜੀ ਹਮਲਾ ਅਸਲ ਵਿੱਚ ਭਾਰਤ ਦੇ ਤਸ਼ੱਦਦ ਤੇ ਜ਼ਬਰ ਦਾ ਬਦਲਾ ਹੈ। ਲਾਈਨ ਆਫ ਕੰਟਰੋਲ ਤੇ ਸਭ ਤੋਂ ਵੱਧ ਫੌਜ ਦਾ ਪਹਿਰਾ ਹੈ ਅਤੇ ਕੰਡਿਆਲੀ ਤਾਰ ਲੱਗੀ ਹੋਈ ਹੈ। ਕੋਈ ਵੀ ਉੱਥੋਂ ਕਿਵੇਂ ਲੰਘ ਸਕਦਾ ਹੈ? ਪਾਕਿਸਤਾਨ ਇਸ ਹਮਲੇ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਜਿਹੜੇ ਚਾਰ ਬੰਦੇ ਇਸ ਪਿੱਛੇ ਸਨ, ਉਹ ਕਸ਼ਮੀਰੀ ਸਨ। ਦਇਆ ਦੀ ਆਸ ਨਾ ਰੱਖੋ ਜਦੋਂ ਤੁਸੀਂ ਖੁਦ ਦਇਆ ਨਹੀਂ ਕਰਦੇ ਕਿਸੇ ਤੇ। ਜਦੋਂ ਲੋਕਾਂ ਨੂੰ ਸ਼ਾਂਤਮਈ ਪ੍ਰਦਰਸ਼ਨ ਕਰਨ ਤੋਂ ਰੋਕਿਆ ਜਾਵੇਗਾ ਤਾਂ ਉਹ ਹਥਿਆਰ ਚੁੱਕਣਗੇ। ਇਹ ਕਾਰਾ ਅੱਤਵਾਦ ਨਹੀਂ ਹੈ, ਬਲਕਿ ਬਦਲਾ ਹੈ ਅਤੇ ਵਿਰੋਧਤਾ ਦਾ ਪ੍ਰਤੀਕ ਹੈ। ਜੀ ਡਾਕਟਰ ਸਾਹਿਬ।
ਸਪਤ ਸਿੰਧੂ ਜੀ ਤੇ ਜੁਬੈਰ ਮੁਹੰਮਦ ਜੀ ਦਾ ਬਹੁਤ ਬਹੁਤ ਸ਼ੁਕਰੀਆ। ਉਹਨਾਂ ਨੇ ਉੜੀ ਦੇ ਉੱਤੇ ਜਿਹੜਾ ਹਮਲਾ ਇਸ ਵਿਸ਼ੇ ਦੇ ਉੱਤੇ ਲਿਖਿਆ।
ਜੀ।
ਅਸੀਂ ਕੱਲ੍ਹ ਦਾ ਸੈਗਮੈਂਟ ਇਸ ਦੇ ਉੱਤੇ ਕੀਤਾ ਸੀ, ਜਿਹੜਾ ਕਾਫੀ ਪਪੂਲਰ ਹੋਇਆ ਔਰ ਜਿਸ ਦੇ ਉੱਤੇ ਸਾਨੂੰ ਕਾਫੀ ਕਮੈਂਟ ਵੀ ਮਿਲੇ ਨੇ।
ਜੀ।
ਤਿੰਨ ਜਿਹੜੇ ਇਸ ਦੇ ਬਿਹਾਈਂਡ ਕੌਣ ਹੋ ਸਕਦਾ ਹੈ, ਅਸੀਂ ਵੀ ਇਸ ਦੇ ਉੱਤੇ ਸਵਾਲੀਆ ਨਿਸ਼ਾਨ ਹੀ ਲਾਇਆ ਸੀ ਕਿ ਵੀ ਉੜੀ ਹਮਲੇ ਦੇ ਪਿੱਛੇ ਕੌਣ।
ਜੀ।
ਸੋ ਉਹਦੇ ਚ ਸਪਤ ਸਿੰਧੂ ਜੀ ਨੇ ਤਿੰਨ ਨੁਕਤੇ ਜਿਹੜੇ ਨੇ, ਉਹਨਾਂ ਨੇ ਕਿਹਾ ਵੀ ਇਹਨਾਂ ਦਾ ਆਪਣਾ ਹੱਥ ਹੋ ਸਕਦਾ ਹੈ, ਬਲੋਚਿਸਤਾਨ ਕਾਰਡ ਜਿਹੜਾ ਇਹਨਾਂ ਦਾ ਚੱਲਿਆ ਨਹੀਂ ਹੈ, ਯੂ ਐਨ ਦਾ ਡੈਲੀਗੇਸ਼ਨ ਜਾਣਾ ਚਾਹੁੰਦਾ ਸੀ, ਉਹਨੂੰ ਵੀ ਮਨਜ਼ੂਰੀ ਨਹੀਂ ਦਿੱਤੀ, ਇਹਨਾਂ ਦੀ ਬਦਨਾਮੀ ਹੋਈ। ਫਿਰ ਉਹਨਾਂ ਨੇ ਕਿਹਾ ਵੀ ਦੂਸਰੀ I S I ਦੇ ਪਿੱਛੇ ਹੋ ਸਕਦੀ ਹੈ।
ਜੀ।
ਪਰ ਉਹਨਾਂ ਨੇ ਕਿਹਾ ਮੈਂ ਭਗਤ ਨਹੀਂ I S I ਦਾ, ਪਰ I S I ਕੋਈ ਏਡੀ ਬੇਵਕੂਫ ਨਹੀਂ ਹੈ ਕਿ ਜਦੋਂ ਸਥਾਨਕ ਸੰਘਰਸ਼ ਜਿਹੜਾ ਚੱਲ ਰਿਹਾ ਹੈ, ਹਵਾ ਉਹਨਾਂ ਦੇ ਪੱਖ 'ਚ ਹੈ ਔਰ ਉਹ ਇਸ ਕਿਸਮ ਦੀ ਕਾਰਵਾਈ ਕਰਨ। ਤੀਸਰਾ ਉਹਨਾਂ ਨੇ ਕਿਹਾ ਵੀ ਸਥਾਨਕ ਕਸ਼ਮੀਰੀਆਂ ਦਾ ਇਹ ਕੰਮ ਹੋ ਸਕਦਾ, ਔਰ ਉਹਦੇ 'ਚ ਉਹਨਾਂ ਨੇ ਕਿਹਾ ਵੀ ਬਹੁਤ ਵਾਰ B S F, C R P F ਜਾਂ ਫੌਜ ਚੋਂ ਜਿਹੜੇ ਕਸ਼ਮੀਰੀ ਕੋਈ ਰਿਟਾਇਰਡ ਨੇ ਜਾਂ ਜਿਹੜੇ ਕੋਈ ਉਹਨਾਂ ਤੋਂ ਬਦਜ਼ਨ ਹੋਏ, ਉਹ ਆਪਣੇ ਤੌਰ ਦੇ ਉੱਤੇ ਬਦਲਾ ਭਾਵਨਾ ਨਾਲ ਇਹ ਜਿਹਾ ਕਰ ਸਕਦੇ ਨੇ, ਜੋ ਜਿਹਾ ਉਹਨਾਂ ਨੇ ਕਿਹਾ ਵੀ ਸਿੱਖ ਸੰਘਰਸ਼ ਦੇ ਦੌਰਾਨ ਜਨਰਲ ਸੁਬੇਗ ਸਿੰਘ, ਬੇਅੰਤ ਸਿੰਘ, ਸਤਵੰਤ ਸਿੰਘ, ਜਨਰਲ ਲਾਭ ਸਿੰਘ, ਉਹਨਾਂ ਨੇ ਜਿਹੜਾ ਉਹਨਾਂ ਨੂੰ ਕੋਟ ਕੀਤਾ ਵੀ ਉਹਨਾਂ ਦਾ ਇਹ ਪਾਰਟ ਹੈ।
ਜੀ।
ਔਰ ਜ਼ਾਹਰ ਹੈ ਉਹਨਾਂ ਨੇ ਕਿਹਾ ਵੀ ਇਹਨਾਂ ਤਿੰਨਾਂ ਚੋਂ ਹੀ ਜਿਹੜਾ ਤੀਸਰਾ ਨੁਕਤਾ ਹੈ ਉਸ ਦੇ ਉੱਤੇ ਭਾਰ ਜ਼ਿਆਦਾ ਪੈਂਦਾ ਔਰ ਦੂਸਰਾ ਸਭ ਤੋਂ ਕਮਜ਼ੋਰ ਹੈ।
ਜੀ।
ਔਰ ਮੈਂ ਸਹਿਮਤ ਹਾਂ, ਹਾਲਾਂਕਿ ਮੈਂ ਇਹ ਸਮਝਦਾ ਹਾਂ ਵੀ ਬਹੁਤ ਵਾਰ ਏਜੰਸੀਆਂ ਦਾ ਕੀ ਕੰਮ ਕਰਨ ਦਾ ਦਾਇਰਾ ਕਾਰ ਹੁੰਦਾ। ਹੁਣ ਜਿਵੇਂ ਅਸੀਂ ਜਰਮਨ ਦੇ ਹਵਾਲੇ ਨਾਲ ਗੱਲ ਕੀਤੀ ਹੈ ਕਿ ਉੱਥੇ ਇਮੀਗ੍ਰੇਸ਼ਨ ਮਹਿਕਮੇ 'ਚ ਰਾ ਨੇ ਆਪਣਾ ਜਿਹੜਾ ਹੈ ਉਹ ਬੰਦਾ ਫਿੱਟ ਕੀਤਾ ਹੋਇਆ। ਸੋ ਲੇਕਿਨ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਵੀ ਪਾਕਿਸਤਾਨ ਦੇ ਲੈਵਲ ਤੇ ਐਸਾ ਕੁਝ ਕਰਨਾ, ਜਿਵੇਂ ਇਹਨਾਂ ਨੇ ਕਿਹਾ ਸਪਤ ਸਿੰਧੂ ਜੀ ਨੇ ਕਿ ਆਪਣੇ ਪੈਰਾਂ ਤੇ ਆਪ ਕੁਹਾੜੀ ਮਾਰਨੇ।
ਆਪ ਕੁਹਾੜੀ ਮਾਰਨੀ
ਔਰ ਦੂਸਰਾ ਜਿਹੜਾ ਧਮਕੀਆਂ ਦਾ ਦੌਰ ਦੌਰ ਹੈ ਜ਼ਿਆਦਾ, ਜਿਹੜੇ ਜ਼ੁਬੈਰ ਮੁਹੰਮਦ ਜੀ ਦਾ ਹਰੀਆ ਪਾਕਿਸਤਾਨ ਤੋਂ ਲਿਖਤ ਹੈ, ਉਹਦੇ 'ਚ ਉਹਨਾਂ ਨੇ ਉਸ ਨੂੰ ਰਿਸਪੌਂਡ ਕੀਤਾ। ਉਹਨਾਂ ਨੇ ਕਿਹਾ ਕਿ ਬਈ ਜੇ ਉਹ ਸਮਝਦੇ ਨੇ ਭਾਰਤੀ ਵੀ ਜੰਗ ਇੱਕ ਵਿਕਲਪ ਹੈ ਤੇ ਅਸੀਂ ਉਹਦੇ ਲਈ ਤਿਆਰ ਹੈ, ਪਰ ਉਹ ਇਹ ਨਾ ਸਮਝਣ ਕਿ ਵੀ ਇਹ ਕੋਈ ਮੀਆਂ ਮਾਰ ਹੈ ਤੇ ਹਾਂ ਔਰ ਬੰਗਲਾਦੇਸ਼ ਹੈ, ਵੀ ਅਸੀਂ ਮੂੰਹ ਤੋੜ ਜਵਾਬ ਦੇਵਾਂਗੇ।
ਜਾਂ ਬੰਗਲਾਦੇਸ਼ ਹੈ,
ਔਰ ਉਹਨਾਂ ਨੇ ਜਿਹੜਾ ਹੈ ਜਿੱਥੇ Khalistan ਦੀ ਹਮਾਇਤ ਕੀਤੀ ਹੈ TV84 ਲਈ ਔਰ ਸਾਡੇ ਲਈ ਪਿਆਰ ਦਾ ਇਜ਼ਹਾਰ ਕੀਤਾ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ।
ਇਜ਼ਹਾਰ ਕੀਤਾ,
ਔਰ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜਾ ਕਸ਼ਮੀਰ ਤੇ ਨਾਜਾਇਜ਼ ਕਬਜ਼ਾ ਹੈ, ਲੋਕ ਖਲੋਤੇ ਹੋਏ ਨੇ ਔਰ ਜੋ ਕੁਝ ਉਹ ਚੱਲ ਰਿਹਾ ਕਸ਼ਮੀਰ ਦੇ ਵਿੱਚ ਉੜੀ ਉਹਦਾ ਬਦਲਾ ਹੋ ਸਕਦਾ। ਔਰ ਉਹਦੇ ਲਈ ਵੀ ਉਹਨਾਂ ਨੇ ਕਿਹਾ ਵੀ ਇਹ ਚਾਰ ਕਸ਼ਮੀਰੀ ਨੇ ਜਿਨ੍ਹਾਂ ਨੇ ਇਹ ਕੀਤਾ। ਸੋ ਇਹ ਜਿਹੜਾ ਨੁਕਤਾ ਵੀ ਹੈ ਜ਼ੁਬੈਰ ਮੁਹੰਮਦ ਜੀ ਦਾ, ਉਹ ਸਪਤ ਸਿੰਧੂ ਜੀ ਦਾ ਜਿਹੜਾ ਤੀਸਰੀ ਆਪਸ਼ਨ ਉਹਨਾਂ ਨੇ ਦਿੱਤੀ ਸੀ ਉਹਦੇ ਨਾਲ ਮੇਲ ਖਾਂਦਾ ਹੈ ਕਿ ਵੀ ਇਹ ਸਥਾਨਕ ਕਸ਼ਮੀਰੀਆਂ ਦਾ ਹੋ ਸਕਦਾ।
ਮੇਲ ਖਾਂਦਾ।
ਪਰ ਅਸੀਂ ਇਹ ਸਮਝਦੇ ਹਾਂ ਵੀ ਜਿਹੜੇ ਇਸ ਸਾਰੇ ਦੇ ਦੌਰਾਨ ਜਿਸ ਕਿਸਮ ਦਾ ਵਾਰ ਹਿਸਟੀਰੀਆ ਮੀਡੀਆ ਵੱਲੋਂ ਖੜਾ ਕੀਤਾ ਗਿਆ, ਪਾਕਿਸਤਾਨ ਦੇ ਫੌਜੀ ਜਨਰਲ ਰਾਹੀਲ ਸ਼ਰੀਫ ਨੇ ਵੀ ਕਾਫੀ ਸਖਤ ਬਿਆਨ ਦਿੱਤਾ ਇਸ ਦੇ ਉੱਤੇ, ਔਰ ਔਰ ਉਹਨਾਂ ਦੇ ਐਕਸਪਰਟਸ ਨੇ ਔਰ ਮਾਹਿਰਾਂ ਨੇ ਵੀ ਕਿਹਾ ਵੀ ਠੀਕ ਹੈ, ਹੁਣ ਭਾਰਤ ਦਾ ਜਿਹੜਾ ਵੈਸਟਰਨ ਕਮਾਂਡ ਦਾ ਦਾੜੀ ਕੱਟਾ ਸਿੱਖ ਜਰਨੈਲ ਜਿਹਨੂੰ ਦਿਖਾਇਆ ਜਾਂਦਾ ਹੈ, ਬਿਆਨ ਦਿੰਦੇ ਆ ਕਿ ਜੀ ਅਸੀਂ ਹੁਣ ਆਪਣੀ ਟਾਈਮਿੰਗ ਔਰ ਆਪਣੀ ਜਿਹੜੀ ਹੈ ਸੋਚ ਮੁਤਾਬਕ ਅਟੈਕ ਕਰਾਂਗੇ।
ਜੀ
ਸੋ ਉਹ ਇਹ ਭੁੱਲ ਜਾਂਦੇ ਨੇ ਵੀ ਠੀਕ ਹੈ, ਭਾਰਤ ਦੇ ਕੋਲ ਕਿਤੇ ਵੀ ਉਹ ਆਪਣੀ ਸਮਰੱਥਾ ਜਾਂ timing and location it may be theirs, ਲੇਕਿਨ then who can stop Pakistan from striking back at their own timing and at their own pace? ਔਰ ਇਹੀ ਗੱਲ ਇਹਨਾਂ ਨੇ, ਜ਼ੁਬੈਰ ਮੁਹੰਮਦ ਜੀ ਨੇ ਵੀ ਕਹੀ ਹੈ ਕਿ ਵੀ ਜੇ ਉਹ ਇੱਧਰ ਕਰਨਗੇ ਫਿਰ ਤਾਂ ਭਾਰਤ ਦਾ ਵੀ ਕਿੰਨਾ ਹਿੱਸਾ ਵਲਨਰੇਬਲ ਹੈ। ਹੁਣ ਜੰਮੂ ਸਿਆਲਕੋਟ ਟਵਿਨ ਸਿਟੀਜ਼ ਨੇ, ਲਾਹੌਰ ਅੰਮ੍ਰਿਤਸਰ ਟਵਿਨ ਸਿਟੀਜ਼ ਨੇ, ਔਰ ਜੇ ਫੁੱਲ ਸਕੇਲ ਵਾਰ ਨਾ ਵੀ ਹੋਏ ਤੇ ਪਾਕਿਸਤਾਨ ਦੇ ਕੋਲ ਵੀ ਉਨੀਆਂ ਕੀ ਆਪਸ਼ਨਸ ਨੇ ਜਿੰਨੀਆਂ ਕਿਤੇ ਭਾਰਤ ਨੂੰ ਸਟ੍ਰੈਟੇਜਿਕ ਫਾਇਦਾ ਹੈ ਥੋੜਾ ਬਹੁਤ। ਔਰ ਜਿਵੇਂ ਭਾਰਤ ਨੇ ਇਸ ਦੇ ਉੱਤੇ ਆਲਰੇਡੀ ਕੱਲ ਉਹਨਾਂ ਨੇ ਦਸ ਲੋਕ ਮਾਰੇ ਨੇ ਪਾਕਿਸਤਾਨੀ ਸਾਈਡ ਤੇ, ਔਰ ਉਹਨਾਂ ਨੂੰ ਕਿਹਾ ਜੀ ਉਧਰੋਂ ਕਵਰਿੰਗ ਫਾਇਰਿੰਗ ਹੋ ਰਹੀ ਸੀ, ਉਹ ਘੁਸਪੈਠ ਕਰਨਾ ਚਾਹੁੰਦੇ ਸੀ ਔਰ ਸਾਡੇ ਜਵਾਨਾਂ ਨੇ ਬੜੀ ਮੁਸਤੈਦੀ ਦਾ ਸਬੂਤ ਦਿੰਦੇ ਆ ਉਹ ਮਾਰ ਦਿੱਤੇ।
ਜੀ
ਹੁਣ ਜਿੱਥੇ ਇਸ ਲੈਵਲ ਦੀ ਹੀਟ ਕ੍ਰੀਏਟ ਹੋਈ ਹੋਈ ਹੈ, ਪਾਕਿਸਤਾਨ ਜਿਹੜਾ ਉੱਥੇ ਉਹ ਇੰਟਰੂਡਰ ਭੇਜੇਗਾ। ਸੋ ਜ਼ਾਹਰ ਹੈ ਉਹਨਾਂ ਨੇ ਆਪਣੇ ਲੋਕਾਂ ਨੂੰ ਇਹ ਦੱਸਣ ਦੇ ਲਈ ਕਿ ਜੀ ਜੇ ਸਾਡੇ ਇੰਨੇ ਮਾਰੇ ਸਤਾਰਾਂ ਅਠਾਰਾਂ, ਅਸੀਂ ਦਸ ਗਿਆਰਾਂ ਇਹਨਾਂ ਦੇ ਮਾਰ ਦਿੱਤੇ, ਹੁਣ ਆਉਣ ਵਾਲੇ ਦਿਨਾਂ 'ਚ ਹੋਰ ਮਾਰ ਦੇਣਗੇ ਔਰ ਮਾਰ ਕੇ ਕਹਿਣਗੇ ਜੀ ਅਸੀਂ ਜਿਹੜਾ ਉਹ ਬਦਲਾ ਲੈ ਲਿਆ।
ਜੀ
ਪਰ ਅਸੀਂ ਸਮਝਦੇ ਹਾਂ ਵੀ ਇਹ ਘਟੀਆ ਲੈਵਲ ਦੀ ਸਿਆਸਤ ਲੋਕਾਂ ਦੀਆਂ ਜ਼ਿੰਦਗੀਆਂ ਦੇ ਨਾਲ ਖਿਲਵਾੜ ਹੈ ਔਰ ਅਸੀਂ ਇਹਨਾਂ ਦਾ, ਸਪਤ ਸਿੰਧੂ ਜੀ ਦਾ, ਜ਼ੁਬੈਰ ਮੁਹੰਮਦ ਜੀ ਦਾ ਔਰ ਹੋਰ, ਕਿਉਂਕਿ ਇਸ ਵਿਸ਼ੇ ਤੇ ਬਹੁਤ ਸਾਰੀਆਂ ਲਿਖਤਾਂ ਨੇ, ਅਸੀਂ ਦੋ ਜਿਹੜੇ ਸਾਨੂੰ ਆਈਡੀਅਲ ਨਮੂਨੇ ਲੱਗੇ ਔਰ ਬਹੁਤ ਸਾਰੇ ਕਮੈਂਟ ਵੀ ਨੇ ਫੇਸਬੁੱਕ ਤੇ।
ਜੀ
ਅੱਜ ਸਮਹਾਉ ਫੇਸਬੁੱਕ ਦੀ ਕੋਈ ਡਿਸਰਪਸ਼ਨ ਚੱਲ ਰਹੀ ਹੈ ਔਰ ਇੰਟਰਪਟ ਹੋ ਰਿਹਾ, ਸੋ ਅਸੀਂ ਇਹਨਾਂ ਵੀਰਾਂ ਦੇ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਇੱਕ ਅੱਛਾ ਇਨਸਾਈਟ ਦਿੱਤਾ ਹੈ ਇਸ ਉੜੀ ਦੇ ਮੁੱਦੇ ਦੇ ਉੱਤੇ।
ਜੀ। ਜੀ ਡਾਕਟਰ ਸਾਹਿਬ, ਬਿਲਕੁਲ। ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।